ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ poha, ਬਹੁਤ ਵਧੀਆ ਰੈਸਿਪੀ 10 ਮਿੰਟ 'ਚ ਬਣ ਕੇ ਤਿਆਰ ਹੋਣ ਵਾਲੀ, ਜਿਹਦੇ ਲਈ ਲਿਆ ਆਪਾਂ ਇੱਕ ਕੌਲੀ ਪੋਹੇ ਦੀ, ਜਿਹਨੂੰ ਆਪਾਂ ਦੋ ਤਿੰਨ ਵਾਰੀ ਪਾਣੀ 'ਚ ਚੰਗੀ ਤਰ੍ਹਾਂ ਧੋ ਲਿਆ ਹੈ। ਤੇ ਨਾਲ ਹੀ ਲਏ ਨੇ ਆਪਾਂ ਦੋ ਆਲੂ ਤੇ ਦੋ ਪਿਆਜ਼, ਇਹਨੂੰ ਵੀ ਆਪਾਂ ਬਰੀਕ ਬਰੀਕ ਟੁਕੜਿਆਂ 'ਚ ਚੰਗੀ ਤਰ੍ਹਾਂ ਧੋ ਕੇ ਕੱਟ ਲਏ ਨੇ। ਠੀਕ ਹੈ ਜੀ। ਤੇ ਨਾਲ ਪਾਵਾਂਗੇ ਆਪਾਂ ਇਹਦੇ ਵਿੱਚ ਆਲੂ ਭੁਜੀਆ, ਉਹ ਤੁਹਾਨੂੰ ਆਪਾਂ ਨਾਲ ਨਾਲ ਦੱਸਾਂਗੇ। ਤੇ ਇੱਧਰ ਆਪਾਂ ਲਈਆਂ ਦੋ ਹਰੀਆਂ ਮਿਰਚਾਂ, ਇੱਕ ਲਈ ਆਪਾਂ ਸ਼ਿਮਲਾ ਮਿਰਚ ਤੇ ਨਾਲ ਲਿੱਤਾ ਆਪਾਂ ਕੜੀ ਪੱਤਾ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ, ਬਣਾਉਂਦੇ ਆ। ਇੱਧਰ ਆਪਾਂ ਅੱਧੀ ਕੜਛੀ ਲਈ ਆ ਸਰੋਂ ਦੇ ਤੇਲ ਦੀ, ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਆਪਾਂ ਜ਼ਿਆਦਾ ਨਹੀਂ ਲੈਣਾ ਜੀ, ਬਸ ਅੱਧੀ ਕੜਛੀ ਲੈਣੀ ਹੈ, ਕਿਉਂਕਿ ਆਪਾਂ poha ਬਣਾਉਣਾ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਜੀਰਾ। ਜੀਰਾ ਚੰਗੀ ਤਰ੍ਹਾਂ ਤੇਲ ਦੇ ਵਿੱਚ ਤੜਕ ਜਾਵੇ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਜੋ ਆਪਾਂ ਸਮਾਨ ਕੱਟਿਆ ਹੋਇਆ ਸੀ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਪਿਆਜ਼। ਇਹ ਸਾਰਾ ਸਮਾਨ ਆਪਾਂ ਹੌਲੀ ਹੌਲੀ ਕਰਕੇ ਸਾਰਾ ਇਕੱਠਾ ਹੀ ਪਾਵਾਂਗੇ ਜੀ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਕੜੀ ਪੱਤਾ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ, ਸ਼ਿਮਲਾ ਮਿਰਚ ਤੇ ਆਲੂ ਵੀ ਆਪਾਂ ਨਾਲ ਹੀ ਪਾ ਦਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਇਹਨੂੰ 2-3 ਮਿੰਟ ਆਪਾਂ ਚੰਗੀ ਤਰ੍ਹਾਂ ਫਰਾਈ ਕਰਨਾ, ਤਾਂ ਕਿ ਆਪਾਂ ਹਜੇ ਕੋਈ ਵੀ ਮਸਾਲਾ ਇਹਦੇ ਵਿੱਚ ਨਹੀਂ ਐਡ ਕਰਨਾ। ਆਪਣੇ ਚੰਗੀ ਤਰ੍ਹਾਂ ਆਲੂ, ਪਿਆਜ਼, ਸ਼ਿਮਲਾ ਮਿਰਚ ਚੰਗੀ ਤਰ੍ਹਾਂ ਪੱਕ ਜਾਣੇ ਚਾਹੀਦੇ ਆ ਤੇ ਇਹਦਾ ਟੇਸਟ ਬਹੁਤ ਵਧੀਆ ਬਣ ਕੇ ਆਊਗਾ ਜੀ। ਆਪਾਂ ਇਹਦੇ ਵਿੱਚ ਮੂੰਗਫਲੀ ਵੀ ਪਾ ਸਕਦੇ ਹਾਂ, ਜੋ ਤੁਹਾਡਾ ਮਨ ਆ ਉਹੀ ਪਾ ਸਕਦੇ ਆ ਤੁਸੀਂ। ਬਹੁਤ ਵਧੀਆ ਬਣ ਕੇ poha ਤਿਆਰ ਹੋਊਗਾ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ, ਬੱਚਿਆਂ ਨੂੰ ਬਹੁਤ ਪਸੰਦ ਆਉਂਦਾ ਜੀ। 2-3 ਮਿੰਟ ਆਪਾਂ ਇਹਨੂੰ ਹੁਣ ਭੁੰਨ ਲਿਆ ਹੈ। ਥੋੜਾ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਫਿਰ ਹਿਲਾ ਦਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ, ਜਿਹਦੇ ਲਈ ਆਪਾਂ ਇੱਕ ਚਮਚਾ ਨਮਕ ਦਾ, ਥੋੜੀ ਜਿਹੀ ਲਈ ਆਪਾਂ ਦੇਗੀ ਮਿਰਚ ਤੇ ਥੋੜੀ ਜਿਹੀ ਲਾਲ ਮਿਰਚ। ਆਪਾਂ ਜ਼ਿਆਦਾ ਮਸਾਲੇ ਨਹੀਂ ਐਡ ਕਰਾਂਗੇ, ਕਿਉਂਕਿ ਆਪਾਂ ਸਿਰਫ poha ਬਣਾ ਰਹੇ ਹਾਂ ਵੀ ਬੱਚਿਆਂ ਦੇ ਲਈ। ਠੀਕ ਹੈ ਜੀ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। 2-3 ਮਿੰਟ ਆਪਾਂ ਮਾੜਾ ਜਿਹਾ ਹਿਲਾਵਾਂਗੇ ਤਾਂ ਕਿ ਆਪਣੀ ਹਲਦੀ ਥੋੜੀ ਜਿਹੀ ਚੰਗੀ ਤਰ੍ਹਾਂ ਸੇਕ ਨਾਲ ਪੱਕ ਜਾਵੇ।
ਲਓ ਜੀ, ਕਿੰਨਾ ਵਧੀਆ ਆਪਣਾ ਮਸਾਲਾ ਬਣ ਕੇ ਤਿਆਰ ਹੋਇਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ poha. ਸਾਰਾ poha ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਐਡ ਕਰਾਂਗੇ। ਇਹ ਬਹੁਤ ਸੌਖੀ ਰੈਸਪੀ ਹੈ ਜੀ, ਬਹੁਤ ਛੇਤੀ ਬਣਨ ਵਾਲੀ, ਬਸ 5-7 ਮਿੰਟ 'ਚ ਤਿਆਰ ਹੋ ਜਾਂਦੀ ਹੈ। ਆਪਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਪੋਹੇ ਨੂੰ ਰਲਾ ਦਾਂਗੇ। ਲਓ ਜੀ, ਹੁਣ ਆਪਾਂ ਪਾਵਾਂਗੇ 1 ਚਮਚਾ ਦੇਸੀ ਘਿਓ ਦਾ, ਟੇਸਟ ਦੇ ਮੁਤਾਬਕ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਦਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਬੰਦ ਕਰਕੇ ਰੱਖ ਦਾਂਗੇ 1 ਮਿੰਟ ਲਈ। ਲਓ ਦੇਖੋ ਤੁਸੀਂ, ਕਿੰਨਾ ਵਧੀਆ poha ਬਣ ਕੇ ਤਿਆਰ ਹੋਇਆ। ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਉੱਤੇ ਭੁਜੀਆ, ਜਿਹੜਾ ਆਪਾਂ ਸਾਈਡ ਤੇ ਰੱਖਿਆ ਸੀ। ਗੈਸ ਆਪਾਂ ਬੰਦ ਆਪਣਾ। ਬਹੁਤ ਵਧੀਆ ਕਰੰਚੀ ਜਿਹਾ ਟੇਸਟ ਆਊਗਾ ਇਹਦਾ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ। ਕਿੰਨਾ ਵਧੀਆ ਆਪਣਾ poha ਬਣ ਕੇ ਤਿਆਰ ਹੋ ਗਿਆ ਜੀ। ਬੱਚੇ ਤਾਂ ਬਹੁਤ ਖੁਸ਼ ਹੋ ਕੇ ਖਾਣਗੇ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾਇਓ ਜ਼ਰੂਰ। ਲਓ ਜੀ, ਬਹੁਤ ਵਧੀਆ poha ਬਣ ਕੇ ਤਿਆਰ ਹੋ ਗਿਆ ਜੀ। ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ।